ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਸਿੰਘ ਨਾਮ ਹੈ ਬਾਈ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ। ਇੱਕ ਝੋਟੀ ਤਾਜੀ ਸੂਈ ਤੇ ਇੱਕ ਜਿਹੜੀ ਨਾਲ ਇਹ ਗਾਂ, ਇਹ ਗੱਭਣ। ਦੋਸਤੋ, ਡਿਟੇਲ ਪ੍ਰੋਪਰ ਸਾਰੀ ਇਹਨਾਂ ਦੋਵਾਂ ਨਗਰ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਕੇ ਗੱਲਬਾਤ ਡਿਟੇਲ ਆਪਣੇ ਪਸ਼ੂਆਂ ਦੀ ਡਿਟੇਲ ਸਾਰੀ ਪੁੱਛ ਲੈਂਦੇ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਵਧੀਆ ਵੀਰ, ਵਧੀਆ।
ਹੋਰ ਠੀਕ ਠਾਕ ਹੈ? ਐਡਰੈਸ ਬੋਲ ਦਿਓ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂ, Phone number?
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ, ਨਾਂ ਪ੍ਰਗਟ ਸਿੰਘ, ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ, ਆਪਾਂ ਤਿੰਨ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਇੱਕ ਮੱਝ ਤੇ ਇੱਕ ਗਾਂ ਦੀ, ਵੇਖੇ ਪਸ਼ੂ?
ਹਾਂਜੀ, ਵੇਗੇ ਭਾਜੀ, ਵੇਗੇ।
ਠੀਕ ਹੈ ਜੀ। ਅੱਜ ਫਿਰ ਦੋ ਨਾਗ।
ਹਾਂਜੀ ਹਾਂਜੀ ਹਾਂਜੀ।
ਮੱਝ ਤਾਜੀ ਸੂਈ ਹੈ?
ਮੈਂ ਮਹੀਨੇ ਡੇਢ ਮਹੀਨੇ ਦੀ ਸੂਈ ਆ, ਬੱਚਾ ਉਹ ਮਰਿਆ ਪਿਆ ਜੇ।
ਅੱਛਾ, ਬੱਚਾ ਐਕਸਪਾਇਰ ਹੋ ਗਿਆ ਜੀ, ਬੱਚਾ ਉਹ ਥੱਲੇ ਪਈ ਬੁੜੀ ਦਾ।
ਹਾਂ, ਉਹ ਮਰਿਆ ਜੇ ਕਟਾ, ਤੇ ਦੁੱਧ ਜੇ ਥੱਲੇ ਮੈਂ ਤੇ ਦਸ ਕਿਲੋ ਦੁੱਧ ਸੀ, ਤੇ ਥੋੜਾ ਜਿਹਾ ਮੇਰੇ ਕੋਲ ਨਾ ਲਿਆਂਦੀ ਆ ਮੰਮੀ, ਤੇ ਥੋੜਾ ਜਿਹਾ ਘਟੀ ਆ।
ਠੀਕ ਹੈ ਜੀ। ਅੱਛਾ ਜੀ, ਇੱਕ ਥੋੜਾ ਜਿਹਾ ਬੱਚੇ ਦਾ ਕਰਕੇ ਨਾ।
ਹਾਂ, ਦੁੱਧ ਦਾ ਬੱਚੇ ਦਾ ਲਾ ਲਓ ਜਾਂ ਕਿੱਦਾਂ ਲਾ ਲਓ।
ਹਾਂ,
ਤੇ ਕੱਲ ਦਾ ਕੱਲ ਲਿਆਂਦੀ ਤੇ ਕੱਲ ਹੀ ਪਤਾ ਨੀ ਕੀ ਮਰਾਊ, ਪਹਿਲਾਂ ਹੀ ਮਾੜਾ ਸੀ ਬੱਚਾ ਤੇ।
ਅੱਛਾ ਅੱਛਾ,
ਹਾਂ, ਝੋਟੀ ਚੰਗੀ ਵੱਡੀ ਝੋਟੀ ਆ।
ਠੀਕ ਹੈ ਜੀ।
ਹਾਂ, ਪਹਿਲਣ ਪਹਿਲਣ ਬੈਠ ਝੋਟੀ।
ਤੇ ਸੂਆ ਕਿੰਨਾ ਪਹਿਲਾਂ ਸੂਈ? ਪਹਿਲਾਂ ਸੂਈ ਹੈ ਨਾ।
ਹਾਂ, ਦੁੱਧ ਤੁਸੀਂ ਅੱਠ ਹੀ ਲਾਓ ਹੁਣ, ਤੁਸੀਂ ਤੇ ਚੋਗੇ ਤੇ ਦਸ ਲਿਆਏ ਆ, ਤੇ ਹੁਣ ਕਿਸੇ ਵੇਲੇ ਆਪਾਂ ਅੱਠ ਕਰਕੇ ਦਈਏ।
ਠੀਕ ਹੈ, ਦੁੱਧ ਦਸ ਕਿਲੋ ਨੂੰ ਤਿਆਰ ਹੈ। ਅੱਛਾ, ਅੱਠ ਕਰਕੇ ਸੌਦਾ ਕਰ ਲੈ ਕੋਈ ਭੈਣ ਭਰਾ।
ਹਾਂ, ਅੱਠ ਦਾ ਹੀ ਗੱਲ ਕਰੀਏ, ਕਰ ਭਾਵੇਂ ਬਾਰਾਂ ਕਿਲੋ ਜਾਵੇ, ਸਾਂਭ ਕੀਤੀ ਤੇ ਦੁੱਧ ਕਰੂਗੀ।
ਠੀਕ ਹੈ ਜੀ।
ਬਾਕੀ ਹਾਲ ਦੀ ਘੜੀ ਆਪਾਂ ਅੱਠ ਦੀ ਗੱਲ ਕਰੀਏ ਹੁਣ।
ਤੇ ਮੁੱਲ ਕਿੰਨਾ ਕਰਨਾ?
ਅੱਠ ਤੇ ਨੌ ਕਿਲੋ ਦੁੱਧ, ਉਹ ਅੱਠ ਤੋਂ ਨੌ ਕਿਲੋ।
ਹਾਂਜੀ,
ਮੁੱਲ ਤੇ ਭਾਜੀ ਮੈਂ ਤੇ ਮਹਿੰਗੀ ਲਈ ਹੁਣ, ਮੈਂ ਤੇ ਬੜੀ ਮਹਿੰਗੀ ਲਈ ਆ, ਸੱਤਰ ਪਝੱਤਰ ਅੱਸੀ ਹਜ਼ਾਰ ਦੀ ਲਈ ਹੁਣ, ਮੈਂ ਤੁਹਾਨੂੰ ਕੀ ਦੱਸਾਂ, ਬਾਕੀ ਦੇ ਦਈਏ ਹੁਣ ਸੱਠ ਹਜ਼ਾਰ ਦੀ।
ਹੁਣ ਤਾਂ ਚਲੋ ਕਰਨਾ ਬਣਾ ਥੋੜਾ ਬੜਾ ਹਨਾ। ਵੇਖੋ ਜੀ, ਹੁਣ ਜਿੰਨਾ ਕੁ ਮਾਨਤਾਨ ਕਰ ਸਕਦੇ ਕਰ ਦਿਓ, ਕਿਉਂਕਿ ਹੁਣ ਬੱਚਾ ਵੀ ਨਹੀਂ ਹੈਗਾ, ਬੱਚੇ ਤੋਂ ਬਿਨਾਂ ਹੁਣ।
ਮਾਨ ਤਾਂ ਝੋਟੀ ਵੱਡੀ ਆ, ਬੱਚਾ ਤੇ ਨਹੀਂ ਹੈਗਾ, ਪਰ ਉਹੋ ਜਿਹੀ ਸ਼ੁਕਰ ਨਹੀਂ ਹੈਗੀ। ਤੁਹਾਨੂੰ ਵਿਖਾਉਣਾ ਮੈਂ, ਕੋਈ ਮਾੜਾ ਮੋਟਾ ਜਾ ਕੇ ਕਰ ਜੇ, ਮੈਂ ਕਹਿ ਨਹੀਂ ਸਕਦਾ।
ਅੱਛਾ, ਹੂੰ, ਲਓ ਜੀ, ਆ ਲਓ ਜੀ।
ਬਾਕੀ ਸੀਲ ਠੰਡੀ ਆ, ਉਹੋ ਜਿਹੀ ਗੱਲ ਨਹੀਂ ਕੋਈ ਹੈਗੀ ਵੀ ਲੱਤਾਂ ਛੜਾ ਮਾਰੋ ਖਲੋ।
ਹਾਂ, ਅੱਛਾ, ਹੁਣ ਬੱਚੇ ਤੇ ਮਿਲੀ ਸਵੇਰੇ ਆ?
ਬੱਚੇ ਨਹੀਂ, ਉਦਾਂ ਹੀ।
ਅੱਛਾ, ਉਦਾਂ ਹੀ ਮਿਲੀ ਹੈ ਭਾਲੇ ਦੇ ਹਨਾ।
ਹਾਂ, ਜਾ ਕੇ ਤੇ ਡੰਗ ਮਾੜਾ ਮੋਟਾ ਕਰ ਵੀ ਸਕਦੀ ਜੇ, ਬਾਕੀ ਉਹੋ ਜਿਹੀ ਛੜਾਕਲ ਨਹੀਂ ਹੈਗੀ, ਸੀਲ ਠੰਡੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਸੱਠ ਹਜ਼ਾਰ ਰੁਪਏ ਫਿਰ ਕਿੰਨਾ ਕੁ ਮਾਨਤਾਨ ਹੋ ਸਕਦਾ?
ਵਿਖਾਓ ਚੱਡਾ ਤੁਸੀਂ। ਬਾਕੀ ਇਹ ਆ ਵੀ ਸਵੇਰੇ ਅੱਠ, ਸਾਢੇ ਅੱਠ, ਨੌ ਵਜੇ ਚੋਈਆਂ, ਕੋਈ ਉਹੋ ਜਿਹਾ ਕੰਮ ਨਹੀਂ ਹੈਗਾ।
ਠੀਕ ਹੈ ਜੀ,
ਅੱਠ ਵੱਜ ਹੀ ਗਏ ਉੱਠਦਿਆਂ ਕਰਦਿਆਂ।
ਠੀਕ ਹੈ ਜੀ।
ਹਾਂ,
ਦੱਸੋ ਫਿਰ ਮੁੱਲ ਕਿੰਨਾ ਕੁ ਜਾਇਜ਼ ਕਰਨਾ?
ਮੈਂ ਤਾਂ ਸੱਠ ਦੀ ਦੇ ਦਈਏ, ਝੋਟੀ ਚੰਗੀ ਜੇ।
ਚਲੋ ਚੰਗੀ ਤਾਂ ਹੈਗੀ ਹੈ, ਦੋਨੇ ਮਾੜੀ ਹੈ, ਪਰ ਥੋੜਾ ਬੜਾ ਕਰ ਲਾ ਤੁਸੀਂ।
ਪਚਵੰਜਾ ਦੀ ਦੇ ਦਾਂਗੇ ਫਿਰ।
ਪਚਵੰਜਾ ਦੀ ਠੀਕ ਹੈ।
ਹਾਂ ਹਾਂ ਨਾ ਹੀ।
ਲਓ ਤੋਰੋ ਜੀ।
ਹਾਂ,
ਡਿਮਾਂਡ ਸੱਠ ਹਜ਼ਾਰ ਰੁਪਈਆ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਵੀ ਆਇਆ ਗਿਆ ਦਾ ਮਾਨ ਤਾਨ ਜਿਹੜਾ ਹੋਊਗਾ ਮੌਕੇ ਤੇ ਜ਼ਰੂਰ। ਬੱਚਾ ਮਰ ਗਿਆ ਕਰਕੇ ਤਾਂ ਕਰਕੇ ਥੋੜਾ ਜਿਹਾ ਰੇਟ ਘਟ ਗਿਆ ਤੇ ਬਾਈ ਨੇ ਆਪ ਤੇ ਮਹਿੰਗੀ ਖਰੀਦੀ ਹੈ।
ਉਸ ਤਰ੍ਹਾਂ ਦੇ ਪਚਾਸੀ ਹਜ਼ਾਰ ਦੀ ਆ ਬੱਚਾ ਹੋਵੇ ਤੇ।
ਅੱਛਾ ਜੀ, ਦਸ ਕਿਲੋ ਦੁੱਧ ਬਾਈ ਕਹਿੰਦਾ ਚੋ ਕੇ ਲੈਂਦਾ। ਹੁਣ ਤੁਹਾਨੂੰ ਪਤਾ ਓਪਰੇ ਘਰ ਦੇ ਵਿੱਚ ਆ ਕੇ ਪਸ਼ੂ ਨਾ ਥੋੜਾ ਜਿਹਾ ਓਪਰਾਪਨ ਕਰ ਜਾਂਦਾ, ਇਸ ਕਰਕੇ ਥੋੜਾ ਜਿਹਾ ਇੱਕ ਦੋ ਦਿਨ ਘਟ ਜਾਂਦਾ ਵਾ। ਡੇਢ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਧਾਰਾਂ ਧੂਰਾਂ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਬਰਾਬਰ ਬਰਾਬਰ।
ਠੀਕ ਹੈ ਜੀ, ਲਓ ਜੀ ਕਰ ਲਓ ਚੈੱਕ। ਸੂਆ ਪਹਿਲਾ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਰੱਖਦੀ ਹੈ, ਡਰਦੀ ਥੋੜੀ ਜਿਹੀ ਮਾੜੀ ਜੀ।
ਝੋਟੀ ਬਹੁਤ ਚੰਗੀ ਆ ਜੀ, ਕਾਲੀ ਸ਼ਾਹ ਮੋਹਰਾ ਨਸਲ ਦੀ ਝੋਟੀ ਆ।
ਲਓ ਜੀ, ਆ ਲਓ ਜੀ, ਵੇਖੋ ਜੀ।
ਗਾਵਾਂ ਵਾਲਾ ਹਿਸਾਬ ਆ, ਉਹੋ ਜਿਹਾ ਕੰਮ ਨਹੀਂ ਹੈਗਾ।
ਲਓ ਜੀ ਕਰੋ ਜੀ ਚੈੱਕ, ਐ ਪੂਰੀ ਗਾਵਾਂ ਵਰਗੀ ਮਸਤ ਜਿਹੀ ਸੀਲਸ ਲੱਗ।
ਹਾਂ,
ਹਾਂਜੀ ਠੀਕ ਹੈ ਜੀ, ਵੇਖੋ ਜੀ, ਡਰੇ ਨਾ ਵੇਖਿਓ।
ਸੁੱਕ ਕਮਲੀ।
ਲਓ ਜੀ ਵੇਖੋ ਜੀ, ਚੈੱਕ ਕਰ ਲਓ। ਡਿਮਾਂਡ ਸੱਠ ਹਜ਼ਾਰ ਰੁਪਈਆ ਤੇ ਪਚਵੰਜਾ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਇਆ ਗਿਆ ਦਾ ਮਾਨ ਤਾਨ ਜਿਹੜਾ ਮੌਕੇ ਤੇ ਛੋਟ ਛੱਪਾ ਜ਼ਰੂਰ ਹੋਊਗਾ। ਲਓ ਜੀ ਕਰਿਓ ਚੈੱਕ। ਧਾਰਾਂ ਧੂਰਾਂ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਬਰਾਬਰ ਜੀ ਬਰਾਬਰ, ਕੋਈ ਤਸੱਲੀ ਕਰਕੇ ਖੜੇ ਭਾਵੇਂ ਜਿੱਦਾਂ
ਠੀਕ ਹੈ। ਅੱਠ ਕਿਲੋ ਦੁੱਧ ਦੋਸਤੋ ਹੁਣ ਮੌਕੇ ਦਾ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲੈ ਜਿਹੜੇ ਵੀਰ ਭੈਣ ਭਰਾ ਦੇ ਖੜਨੀ ਹੈ।
ਉਦਾਂ ਦਸ ਕਿਲੋ ਹੀ ਜੇ, ਜੇ ਆਪਾਂ ਵਪਾਰੀਆਂ ਵਾਲਾ ਕਹੀਏ ਦਸ ਗਿਆਰਾਂ ਕਿਲੋ ਕਹੀ ਜਾਈਏ ਭਾਵੇਂ।
ਠੀਕ ਹੈ ਜੀ। ਆਓ ਇੱਕ ਦੋ ਦਿਨ ਕੋਈ ਨਹੀਂ ਜਾ ਕੇ ਕਰਦਾ ਪਹੂ, ਵੈਸੇ ਦੁੱਧ ਕਰ ਲੈਣਾ।
ਹਾਂ, ਹੁਣ ਵੀ ਅੱਠ ਤੋਂ ਨੌ ਕਿਲੋ ਦੁੱਧ ਹੁਣ ਵੀ ਹੋਊਗਾ, ਕੋਈ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ।
ਚਲੋ ਜੇ ਦੁੱਧ ਇੰਨਾ ਚਵਾਉਂਦੀ ਤੇ ਫੇਰ ਕਰ ਹੀ ਲੈਂਦੇ। ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਝੋਟੀ ਨਵੀਂ ਆ, ਬਾਕੀ ਤੁਹਾਨੂੰ ਪਤਾ ਮੱਝਾਂ ਜਿਹੜੀਆਂ ਹੁੰਦੀਆਂ, ਨਵੀਂ ਝੋਟੀ ਆ, ਪੱਕਾ ਸੌਦਾ ਏ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਹਾਂ,
ਠੀਕ ਹੈ ਜੀ। ਅੱਛਾ, ਇਹਦੋਂ ਅੱਗੇ ਪ੍ਰਗਟ ਬਾਈ ਗਾਂ ਦਸੀਏ, ਇਹ ਸੂਆ ਕਿੰਨਾ ਸੂਣੀ?
ਇਹ ਭਾਜੀ ਦੂਜਣ ਵਹਿੜਿਆ।
ਅੱਛਾ, ਦੂਜਾ ਸੂਆ ਸੂਣੀ ਹੈ ਨਾ।
ਹਾਂ, ਦੂਜਣ ਵਹਿੜਿਆ, ਲੈ ਜਾਣਾ ਜੀ ਹਫਤਾ ਹਲੇ, ਵੱਛੀ ਬਣੂ ਚੰਗੀ।
ਕਿੰਨਾ ਟਾਈਮ ਖੜਦੀ ਸੂਣ ਦੇ ਵਿੱਚ? ਇਹ ਸਾਹੀਵਾਲ ਤੇ ਗਿਰ ਦੇ ਨਾਲ ਕ੍ਰੋਸ ਅੰਗ ਰੱਖਦੀ ਹੈ।
ਹਾਂ, ਗੇਰ ਨਾ ਕ੍ਰੋਸ ਹੈ ਜੀ,
ਹਾਂ ਲਓ ਜੀ ਕਰਿਓ ਚੈੱਕ ਦੋਸਤੋ, ਇੱਕ ਹਫ਼ਤੇ ਦਾ ਟਾਈਮ ਖੜਦੀ ਹੈ ਸੂਣ ਦੇ ਵਿੱਚ।
ਬਾਕੀ ਬਣੂ ਚੰਗੀ ਜੀ।
ਹਾਂ ਅਜੇ ਤਕਰੀਬਨ ਬਾਲਟੀ ਨਾਲ ਜਿਹੜੀ ਪਈਆਂ। ਇਹਨੂੰ ਲਿਆ ਬਾਈ ਪ੍ਰਗਟ ਬਾਹਰ ਹੀ ਖੋਲ ਕੇ ਲਿਆ। ਜਵਾਨ ਹੋ ਗਈ
ਮੈਂ ਵੇਖਣੀ ਸੀ ਯਾਰ, ਸਵੇਰ ਦਾ ਕਰਨ ਡਿਆ, ਵੇਖੂੰਗਾ ਇਹਦਾ ਕੀ
ਜੀ। ਛੇ ਦੰਦ ਦੋਸਤੋ, ਦੂਜਾ ਸੂਆ, ਵੱਛੀ ਤਕਰੀਬਨ ਸੂਣ ਦੇ ਨੇੜੇ ਹੀ ਆ, ਹਫ਼ਤੇ ਦਾ ਟਾਈਮ ਖੜਦੀ ਹੈ ਸਿਰਫ। ਆ ਲਓ ਜੀ ਕਰੋ ਜੀ ਚੈੱਕ।
ਬਣੂ ਵੀਰ ਬੜੀ। ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਪਹਿਲਾਂ ਨੇ ਕੱਢਿਆ ਸੀ,
ਸਾਹੀਵਾਲ, ਸਾਹੀਵਾਲ ਤੇ ਗਿਰ ਦੇ ਨਾਲ ਕ੍ਰੋਸ ਅੰਗ ਰੱਖਦੀ ਹੈ। ਲਓ ਜੀ ਸੀਲ ਸਲਾਗ ਵੀ ਪੂਰੀ ਹੈ, ਮਸਤ ਤੁਰਦੀ ਹੈ।
ਕੋਈ ਸ਼ੁਕਰਪੁਣਾ ਨਹੀਂ ਹੈਗਾ ਜੀ।
ਠੀਕ ਹੈ ਜੀ। ਆ ਲਓ ਜੀ, ਅਜੇ ਜਿਹੜੀਆਂ ਵਾਲਟਾਂ ਪਈਆਂ ਤੁਸੀਂ ਵੇਖ ਲਓ, ਕਾਫੀ ਪਈਆਂ ਹਵਾਨੇ ਦੇ ਹੈ ਨਾ।
ਵਿਖਾ ਦਿਓ ਥਾਂ ਥੂਣ ਚੰਗੀ ਤਰ੍ਹਾਂ।
ਲਓ ਜੀ ਕਰਿਓ ਚੈੱਕ ਜੀ ਦੋਸਤੋ ਇੱਕ ਵਾਰੀ ਜ਼ਰੂਰ। ਲੈ ਜਾਓ ਜੀ। ਲਓ ਜੀ ਕਰੋ ਚੈੱਕ।
ਵੱਡੀ ਗੱਲ ਨਹੀਂ ਥੋੜੀ।
ਲਓ ਜੀ, ਵੇਖੋ ਦੋਸਤੋ, ਲਿਆਓ ਜੀ, ਮੋੜੋ ਜੀ।
ਵਿਖਾ ਦਿਓ ਥਾਂ ਥੋਣ ਇੱਕ।
ਆ ਲਓ ਜੀ, ਬਹੁਤ ਸੋਹਣੇ ਥਣ ਹੈ ਨਾ, ਤੇ ਆਪਾਂ ਤੁੱਪਾ ਬਰਾਬਰ ਆ ਤੇ ਵਧੀਆ।
ਥਾਂ ਥੋਣ ਤੇ ਬਹੁਤ ਸ਼ਾਨਦਾਰ ਆ ਤੇ। ਬਹੁਤ ਬਰਾਬਰ ਜੀ, ਬਹੁਤ ਜਵਾਬ ਪਸਮਾ ਦੇ ਇੱਕ ਨੰਬਰ ਨਿਕਲੂ ਵੱਛੀ ਦਾ ਕੇ।
ਲਓ ਜੀ, ਕਰੋ ਚੈੱਕ ਜੀ ਦੋਸਤੋ ਜ਼ਰੂਰ।
ਹੋ ਜਾ। ਕਾਲੀ ਕਰਦੀ ਆ ਨਾ ਥੋੜੀ।
ਲਓ ਜੀ, ਸਾਹੀਵਾਲ ਤੇ ਗਿਰ ਨਸਲ ਦੇ ਨਾਲ ਕ੍ਰੋਸ ਅੰਗ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਹਾਂਜੀ, ਬੋਲੋ ਜੀ।
ਮੁੱਲ ਤੇ ਭਾਜੀ ਇਹਦਾ ਚਾਲੀ ਕਰੀਏ ਭਾਵੇਂ, ਦੇ ਦਈਏ ਪੈਂਤੀ ਹਜ਼ਾਰ ਦੀ।
ਹੂੰ ਪੈਂਤੀ ਹਜ਼ਾਰ ਦੀ।
ਹਾਂਜੀ, ਗਾੜੀ ਗਰਮੀਆਂ ਸਾਰੀਆਂ ਨਜ਼ਾਰੇ, ਨਾ ਗਰਮੀ ਮਨਾਵੇ ਨਾ ਠੰਡ ਮਨਾਵੇ।
ਤੇ ਹਾਂ ਹਾਂਜੀ,
ਦੁੱਧ ਬਾਰਾਂ ਤੋਂ ਤੇਰਾਂ ਕਿਲੋ ਪਹਿਲਾਂ ਨੇ ਕੱਢਿਆ ਕੀ ਦੂਜਾ ਸੂਆ ਵੱਛੀ ਦਾ।
ਆਹ ਚਲੋ ਚੌਦਾਂ ਪੰਦਰਾਂ ਕਿਲੋ ਕੱਢ ਦੂਗੀ ਹੈ ਨਾ, ਜ਼ਿਆਦਾ ਨਹੀਂ ਚਲੋ ਹੁਣ।
ਹਾਂ, ਤੇਰਾਂ ਚੌਦਾਂ ਕਿਲੋ ਦੇ ਕਦੇ ਪੰਦਰਾਂ ਕਿਲੋ ਗਿਆ ਹੀ ਨਹੀਂ ਤੇ ਚੌਦਾਂ ਪੰਦਰਾਂ ਘੱਟ ਤੋਂ ਘੱਟ ਵੀ ਹੈ ਨਾ ਦੁੱਧ ਮਾਮੂਲੀ ਕੱਢੂਗੀ।
ਠੀਕ ਠੀਕ ਹੈ ਜੀ।
ਹਾਂ,
ਹੈਗੀ ਕਿ ਜੈਸ ਕੋਈ ਥੋੜੀ ਬੜੀ ਹੋਰ ਪੈਂਤੀ ਚ?
ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਾ ਨਹੀਂ ਕਰਦੇ, ਤੇਤੀ ਦੇ ਦਾਂਗੇ।
ਅੱਛਾ, ਤੇਤੀ ਹਜ਼ਾਰ ਦੀ ਹੋ ਜੂ ਹੈਂ।
ਹਾਂ ਹਾਂਜੀ,
ਠੀਕ ਹੈ ਜੀ। ਲਓ ਜੀ ਦੋਸਤੋ, ਗਾਂ ਦਾ ਮੁੱਲ ਜਿਹੜਾ ਡਿਮਾਂਡ ਤੇ ਭਾਵੇਂ ਪੈਂਤੀ ਹਜ਼ਾਰ ਕਰ ਲਓ, ਚਾਲੀ ਕਰ ਲਓ, ਤੇਤੀ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਐਂ ਕਹਿੰਦਾ ਮਾਨਤਾਨ ਹੋ ਜਾਊਗਾ।
ਬਾਕੀ ਬਣੂ ਤੈਨੂੰ ਫੜੀ ਫਸੀ ਹੈਨੂੰ।
ਹਾਂਜੀ ਹਾਂਜੀ, ਲਓ ਜੀ, ਕਰਿਓ ਚੈੱਕ। ਤੇ ਮੱਝ ਦੋਸਤੋ ਤੁਹਾਨੂੰ ਮਿਲ ਜਾਣੀ ਜੇ ਪਚਵੰਜਾ ਹਜ਼ਾਰ ਰੁਪਏ ਦੀ। ਨਾਲ ਜੀ, ਅਜੇ ਵਾਲਟ ਤਾਂ ਬਹੁਤ ਪਈਆਂ।
ਬਹੁਤ ਬਹੁਤ ਲੈ ਬਣਨਾ ਭਾਂਡਾ।
ਹੂੰ ਠੀਕ ਹੈ ਜੀ। ਮੱਝ ਦਾ ਰੇਟ ਹੈਗਾ ਜੀ ਦੋਸਤੋ ਲੈਣ ਦੇਣ ਜਿਹੜਾ ਪਚਵੰਜਾ ਹਜ਼ਾਰ ਰੁਪਏ।
ਬਾਕੀ ਕੋਈ ਵੀਰ ਭਰਾ ਫੋਨ ਕਰੇ, ਜਿੰਨੀ ਜੋਗੇ ਮਾਨਤਾਨ ਹੋਊਗਾ, ਜਿੰਨਾ ਕਰ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਮਾਨਤਾਨ ਬਣਦਾ ਤਾਂ ਦਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ ਜੀ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ ਹੈ।
ਹਾਂ,
ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਸਤਾਸੀ ਦੋ ਅੱਸੀ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਹਾਂਜੀ, ਧੰਨਵਾਦ ਜੀ ਸੰਦੀਪ ਬਾਈ।
ਹਾਂਜੀ।